ਮੈਂ ਆਪਣੀ ਹੁਣ ਸਪੀਚ ਦੇ ਵਿੱਚ ਵੀ ਕਹਿ ਚੁੱਕਿਆ ਕਿ ਇਹਨਾਂ ਨੇ ਅਕਾਲ ਤਖਤ ਸਾਹਿਬ ਨੂੰ ਤਾਂ ਜਿਹੜਾ ਟਿੱਚ ਜਾਣਿਆ ਹੀ ਜਾਣਿਆ ਸੀ, ਇਹਨਾਂ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਾਲ ਵੀ ਜਿਹੜਾ ਹੈ ਉਹ ਮੱਥਾ ਲਾਉਣ ਦਾ ਯਤਨ ਕੀਤਾ ਹੈ। ਇੱਕ ਕਿਸਮ ਦਾ ਸ੍ਰੀ ਅਕਾਲ ਤਖਤ ਸਾਹਿਬ ਤੇ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਨਾਲ ਮੱਥਾ ਲਾ ਕੇ ਇਹ ਅਬਦਾਲੀਆਂ ਦੀ ਕੈਟਾਗਰੀ ਦੇ ਵਿੱਚ ਖੜੇ ਹੋ ਗਏ।
ਸਿੰਘ ਸਾਹਿਬ, ਤੁਸੀਂ ਕਿਹਾ ਵੀ ਅਕਾਲ ਤਖਤ ਸਾਹਿਬ ਨੂੰ ਬਾਰ-ਬਾਰ ਸੁਣਨ ਦਿਆ ਸੀ ਤੇ ਹਰਿਮੰਦਰ ਸਾਹਿਬ ਨੂੰ ਇਹਨਾਂ ਨੇ ਢੁੱਡ ਮਾਰਿਆ, ਕਿ ਢੁੱਡ ਮਾਰਨਾ ਇੱਕ ਸਤਿਕਾਰਯੋਗ ਸਿੰਘ ਸਾਹਿਬ ਨਹੀਂ,
ਅਪਰਾਧ ਹੈ ਜੀ, ਅਪਰਾਧ ਹੈ, ਅਪਰਾਧ ਹੈ ਜੀ,
ਨਹੀਂ ਢੁੱਡ ਮਾਰਨਾ ਸ਼ਬਦ ਆਪਾਂ ਬੋਲਣਾ ਜਿਹੜਾ ਨਹੀਂ ਬੋਲਣਾ ਵੀ ਆਪਾਂ ਕਹਿ ਸਕਦੇ, ਕੋਈ ਹੋਰ ਲਫ਼ਜ਼ ਨਹੀਂ ਬੋਲੇ ਜਾ ਸਕਦੇ।
ਅਪਰਾਧ ਹੈ, ਅਪਰਾਧ ਹੈ। ਨਹੀਂ ਨਹੀਂ, ਢੁੱਡ ਮਾਰਨ ਦਾ ਸਾਡੀ ਮਾਲਵੇ ਦੇ ਵਿੱਚ ਢੁੱਡ ਮਾਰਨ ਦਾ ਮਤਲਬ ਹੁੰਦਾ ਟੱਕਰ ਲੈਣੀ, ਟੱਕਰ ਮਾਰਨੀ,
ਟੱਕਰ ਮਾਰ।
ਟੱਕਰ ਲੈਣਾ।
ਸਾਡੀ ਬੋਲੀ ਹੈ।
ਨਹੀਂ, ਇੱਧਰ ਦੀ ਵੀ ਅੱਜ ਬਹੁਤ ਸਾਰੇ ਸੀਨੀਅਰ ਆਗੂ ਜਿਹੜੇ ਆ, ਪੁਨਰ ਸੁਰਜੀਤ ਦੇ ਸੀਨੀਅਰ ਆਗੂ ਅੱਜ ਸ਼ਾਮਲ ਨਹੀਂ ਹੋ ਸਕੇ ਜੀ,
Punjabi ਆ।
ਹਾਂਜੀ, ਉਹਦਾ ਕਾਰਨ ਇਹ ਹੈ ਜੀ ਕਿ ਦੇਖੋ, ਅਸੀਂ ਤਰੀਕ ਮੈਂ ਪਹਿਲਾਂ ਫਿਕਸ ਕੀਤੀ ਹੋਈ ਸੀ 2 ਦਸੰਬਰ ਦੀ, ਤੇ ਅਚਾਨਕ ਹੀ ਜਿਹੜਾ ਚੋਣਾਂ ਦਾ ਐਲਾਨ ਹੋ ਗਿਆ ਤੇ ਸਾਨੂੰ ਜਿਹੜੇ ਲੀਡਰ ਨਹੀਂ ਆਏ ਉਹਨਾਂ ਦੇ ਫੋਨ ਆਏ ਆ ਕਿ ਅਸੀਂ ਰੁੱਝੇ ਹਾਂ, ਦੱਸੋ ਕੀ ਕਰੀਏ, ਆਉਣਾ ਚਾਹੀਦਾ, ਅਸੀਂ ਆਈਏ ਜਾਂ ਇੱਧਰ ਸਾਂਭੀਏ?
ਕੀ ਕੀ ਕਾਰਨ
ਤੇ ਅਸੀਂ ਉਹਨਾਂ ਨੂੰ ਕਿਹਾ ਤੁਸੀਂ ਇੱਧਰ ਸਾਂਭੋ ਜੀ।
ਤੇ ਬੀਬੀ ਸਤਵੰਤ ਕੌਰ ਜੀ ਵੀ ਚੋਣਾਂ 'ਚ ਰੁੱਝੇ ਹੋਏ ਜੀ।
ਬੀਬੀ ਸਤਵੰਤ ਕੌਰ ਜੀ ਨੂੰ ਜਿਹੜਾ ਸੱਦਾ ਦਿੱਤਾ ਗਿਆ ਸੀਗਾ ਜੀ, ਤੇ ਹੋ ਸਕਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੇਵਾ 'ਚ ਨੇ, ਹੋ ਸਕਦਾ ਕੋਈ ਰੁਝੇਵਾਂ ਹੋਵੇ ਜੀ।
ਹੁਣ ਸਿੰਘ ਸਾਹਿਬ, 4 ਦਹਾਕਿਆਂ ਬਾਅਦ, 4 ਦਹਾਕਿਆਂ ਬਾਅਦ ਇੱਥੇ ਮੁੱਖ ਦਫ਼ਤਰ ਅੰਮ੍ਰਿਤਸਰ ਦੇ ਵਿੱਚ ਫਿਰ ਖੁੱਲਿਆ ਜੀ, ਵਧੀਆ ਗੱਲ ਆ, ਬਹੁਤ ਅੱਛੀ ਗੱਲ, ਲੋਕ ਬਹੁਤ ਲਾਈਕ ਕਰ ਰਹੇ ਅਕਾਲੀ ਵਰਕਰ ਖਾਸ ਤੌਰ ਤੇ।
ਸਿੰਘ ਸਾਹਿਬ ਜੀ, ਭਾਈ ਹਾਂਜੀ ਹਾਂਜੀ
ਕੀ ਹੁਣ ਜਿਹੜੇ ਪਾਰਟੀ ਦੇ ਪਾਲਿਸੀ ਬਿਆਨ ਨੇ ਸਾਰੇ ਇੱਥੋਂ ਜਾਰੀ ਹੋਣਗੇ?
ਬਿਲਕੁਲ ਜੀ, ਬਿਲਕੁਲ। ਤੁਹਾਡੀਆਂ ਜਿਹੜਾ ਤੁਹਾਨੂੰ ਕੰਮ ਥੋੜ੍ਹਾ ਵੱਧ ਗਿਆ ਤੁਹਾਡਾ ਜੀ।
ਇਹ ਲੀਡਰਸ਼ਿਪ ਦਾ ਕਦੋਂ ਤੱਕ ਐਲਾਨ ਹੋ ਸਕਦਾ ਜੀ ਬਾਕੀ ਜਿਹੜੇ?
ਜ਼ਿਲ੍ਹਾ ਪ੍ਰਧਾਨ ਹੀ ਰਹਿੰਦੇ ਜੀ, ਜ਼ਿਲ੍ਹਾ ਪ੍ਰਧਾਨ ਅਸੀਂ ਕਰ ਦਿਆਂਗੇ ਇੱਕ ਦੋ ਦਿਨਾਂ 'ਚ।
ਸਿੰਘ ਸਾਹਿਬ ਜੀ, ਇੱਕ ਭਾਈ ਅਸੀਂ ਗੱਲ ਕਰ ਰਹੇ ਸੀ ਅੰਮ੍ਰਿਤਪਾਲ ਹੋਰਾਂ ਦੀ, ਤੁਸੀਂ ਦੇਖਿਆ ਹੋਣਾ ਉਹਨਾਂ ਦੇ ਫੈਮਿਲੀ ਨੇ ਵੀ ਤੁਹਾਨੂੰ ਕਾਫੀ ਸਪੋਰਟ ਕੀਤੀ, ਤੁਸੀਂ ਸਾਰਿਆਂ ਨੇ ਤਰਨਤਾਰਨ ਚੋਣ ਲੜੀ ਹੈ। ਉਹਨਾਂ ਦੀ ਪੈਰੋਲ ਨੂੰ ਲੈ ਕੇ ਕਾਫੀ ਖਿੱਚੋਤਾਣ ਚੱਲ ਰਹੀ ਹੈ, ਹਾਈ ਕੋਰਟ ਦੇ ਵਿੱਚ ਰੋਕ ਕੀਤਾ ਹੈ, ਕਿਵੇਂ ਦੇਖ ਰਹੇ ਹੋ? ਨਾਲ ਬੰਦੀ ਸਿੰਘ ਨੇ, ਨਾਲ ਉਹ ਨੇ, ਉਹ ਕਹਿੰਦੇ ਕਿ ਅਸੀਂ ਬਾਹਰ ਆਉਣਾ ਹੈ, ਸਾਨੂੰ ਸੰਸਦ ਦੇ ਵਿੱਚ ਬੋਲਣ ਦਾ ਮੌਕਾ ਦਿੱਤਾ ਜਾਵੇ, ਕਿਵੇਂ ਦੇਖ ਰਹੇ ਹੋ ਜੀ ਇਸ ਨੂੰ?
ਦੇਖੋ, ਇੱਕ ਤਾਂ ਹੁੰਦਾ ਹੈ ਵੀ ਇਹ ਮਨੁੱਖੀ ਅਧਿਕਾਰ ਨਾਲ ਜੁੜਿਆ ਮਸਲਾ ਵੀ ਹੈਗਾ ਜੀ, ਇੱਕ MP ਦੇ ਅਧਿਕਾਰ ਨਾਲ ਜੁੜਿਆ ਮਸਲਾ ਵੀ ਹੈਗਾ ਜੀ। 4 ਸਾਲ ਲੰਬੀ ਪਰੋਲ ਦੇ ਉੱਤੇ ਤੁਸੀਂ ਉਹਨੂੰ ਰੱਖਿਆ ਹੋਇਆ, ਫਿਰ ਇੱਕ MP ਦੇ ਜਿਹੜੇ ਹੱਕ ਹਕੂਕ ਹੈ ਤੁਸੀਂ ਉਹਨੂੰ ਦੇ ਨਹੀਂ ਰਹੇ ਹੋ, ਤੇ ਕੋਰਟਾਂ ਦੇ ਵਿੱਚ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਇਹਨਾਂ ਦੇ ਜਿਹੜੇ ਅਸੀਂ ਜੇ ਹੱਕ ਹਕੂਕ ਦਿੰਦੇ ਹਾਂ ਜਾਂ ਅਸੀਂ ਇਹਨਾਂ ਦੀ ਜਿਹੜੀ ਹੈ ਉਹ ਫੇਵਰ ਕਰਦੇ ਹਾਂ ਤੇ ਪੰਜਾਬ ਦੇ ਹਾਲਾਤ ਖਰਾਬ ਹੋ ਜਾਣਗੇ। ਮੈਨੂੰ ਇਹ ਦੱਸੋ, ਮੌੜ ਬੰਬ ਧਮਾਕਾ ਹੋਇਆ, ਬੱਚੇ ਮਰੇ ਸੀ ਉਹਦੇ ਵਿੱਚ ਜੀ, ਤੇ ਉਹਦੀ ਕਾਰਵਾਈ ਜਿਹੜੀ ਹੈ ਅਜੇ ਤੱਕ ਹੀ ਲੰਬਿਤ ਪਈ ਹੈ। ਕੋਈ ਸਰਕਾਰ ਜਿਹੜੀ ਹੈ ਉਹਦੇ ਤੇ ਕਾਰਵਾਈ ਕਰਨ ਦੇ ਲਈ ਤਿਆਰ ਨਹੀਂ, ਮੌੜ ਬੰਬ ਧਮਾਕੇ ਦੇ ਦੋਸ਼ੀਆਂ ਨੂੰ ਫੜਨ ਲਈ ਤਿਆਰ ਨਹੀਂ, ਨਾ ਪਿਛਲੀਆਂ ਸਰਕਾਰਾਂ ਤੇ ਨਾ ਮੌਜੂਦਾ ਸਰਕਾਰ। ਬੇਅਦਬੀ ਹੋਈ, ਬੇਅਦਬੀ ਦੇ ਦੋਸ਼ੀ ਜਿਹੜੇ ਆ ਉਹ ਨੰਗੇ ਹੋਏ, ਨਾ ਪਿਛਲੀਆਂ ਸਰਕਾਰਾਂ ਨੇ ਕਾਰਵਾਈ ਕੀਤੀ ਤੇ ਨਾ ਹੁਣ ਵਾਲੀ ਸਰਕਾਰ ਜਿਹੜੀ ਆ ਉਹ ਕੋਈ ਕਾਰਵਾਈ ਕਰਨ ਜਾ। ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ 5 ਮੈਂਬਰੀ ਭਰਤੀ ਕਮੇਟੀ ਬਣੀ ਸੀ, ਉਹਨੇ ਸੰਗਤ ਨਾਲ ਇੱਕ ਵਾਅਦਾ ਕੀਤਾ ਸੀਗਾ ਕਿ ਸਾਡਾ ਜਿਹੜਾ ਦਫ਼ਤਰ ਹੈ ਮੁੱਖ ਉਹ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਚੱਲੇਗਾ, ਕਿਉਂਕਿ ਅਕਾਲੀ ਦਲ ਦੀ ਪੁਰਾਣੀ ਰਵਾਇਤ ਰਹੀ ਹੈ ਅਕਾਲੀ ਦਲ ਦਾ ਮੁੱਖ ਦਫ਼ਤਰ ਜਿਹੜਾ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਹੁੰਦਾ ਸੀ ਤੇ ਅੱਜ ਅਸੀਂ ਪੰਜ ਮੈਂਬਰੀ ਭਰਤੀ ਕਮੇਟੀ ਨੇ ਜੋ ਵਾਅਦਾ ਕੀਤਾ ਸੀਗਾ ਪ੍ਰਧਾਨ ਦੀ ਚੋਣ ਤੋਂ ਪਹਿਲਾਂ ਸੰਗਤ ਦੇ ਨਾਲ, ਉਸ ਨੂੰ ਅਸੀਂ ਅਮਲਦਾਰੀ ਦੇ ਵਿੱਚ ਲਿਆਉਂਦੇ ਹਾਂ। ਜਿਹੜਾ ਮੁੱਖ ਦਫ਼ਤਰ ਜਿਹੜਾ ਅੱਜ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਸਥਾਪਿਤ ਕੀਤਾ ਹੈ। ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਵਾਏ ਸਨ ਔਰ ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਅੱਜ ਸਮਾਪਤੀ ਹੋਈ ਹੈ, ਕੀਰਤਨ ਹੋਇਆ ਔਰ ਬੁਲਾਰਿਆਂ ਨੇ ਆਪਣੇ ਵੱਖਰੇ ਵੱਖਰੇ ਜਿਹੜੇ ਨੇ ਉਹ ਵਿਚਾਰ ਦਿੱਤੇ ਨੇ। ਔਰ 2 ਦਸੰਬਰ ਦਾ ਦਿਨ ਜਿਹੜਾ ਅਸੀਂ ਇਸ ਦਫ਼ਤਰ ਦੇ ਜਿਹੜਾ ਉਦਘਾਟਨ ਵਾਸਤੇ ਇਸ ਲਈ ਚੁਣਿਆ ਕਿਉਂਕਿ 2 ਦਸੰਬਰ ਦਾ ਦਿਨ ਜਿਹੜਾ ਇੱਕ ਇਤਿਹਾਸਕ ਦਿਨ ਹੈ, ਕਿਉਂਕਿ ਇਸ ਦਿਨ ਪਿਛਲੇ ਸਾਲ ਸ੍ਰੀ ਅਕਾਲ ਤਖਤ ਸਾਹਿਬ ਤੋਂ ਇੱਕ ਹੁਕਮਨਾਮਾ ਹੋਇਆ ਸੀ ਔਰ ਉਸ ਹੁਕਮਨਾਮੇ ਦੀ ਵਿਲੱਖਣਤਾ ਇਹ ਸੀ ਕਿ ਜਿਹੜੀ ਆਪਣੇ ਆਪ ਨੂੰ ਪੰਥਕ ਜਮਾਤ ਕਹਾਉਂਦੀ ਹੈ ਉਹ ਇਸ ਤੋਂ ਮੁਨਕਰ ਹੋਈ, ਇਸ ਨੂੰ ਮੰਨਣ ਤੋਂ ਇਨਕਾਰੀ ਹੋਈ ਔਰ ਭਗੌੜੀ ਹੋਈ। ਤੇ ਉਹ ਇੱਕ ਉਹਨਾਂ ਦੇ ਭਗੌੜੀ ਹੋਣ ਦੇ ਨਾਲ, ਉਹਨਾਂ ਦੇ ਇਸ ਹੁਕਮਨਾਮੇ ਨੂੰ ਦਰਕਨਾਰ ਕਰਨ ਦੇ ਨਾਲ ਇਹ ਜਿਹੜੇ ਦਿਨ ਦੀ ਅਹਿਮੀਅਤ ਜਿਹੜੀ ਹੈ ਉਹ ਹੋਰ ਵੱਧ ਗਈ। ਇਤਿਹਾਸ ਦੇ ਵਿੱਚ ਹੁਕਮਨਾਮੇ ਪਹਿਲੋਂ ਵੀ ਬਹੁਤ ਹੋਏ ਨੇ, ਪਰ ਕਦੇ ਵੀ ਕਿਸੇ ਅਕਾਲੀ ਦਲ ਨੇ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੁਮਾਇੰਦੇ ਨੇ ਕਦੇ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ ਜਿਹੜਾ ਹੈ ਉਹ ਪਿੱਠ ਦਿਖਾਉਣ ਦਾ ਯਤਨ ਨਹੀਂ ਕੀਤਾ। ਇਹ ਇਤਿਹਾਸ ਦੇ ਵਿੱਚ ਮੈਂ ਸਮਝਦਾ ਪਹਿਲੀ ਵਾਰ ਹੋਇਆ, 400 ਸਾਲ, 450 ਸਾਲ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਉਹ ਪਾਰਟੀ ਜਿਹੜੀ ਇਹ ਮੰਨਦੀ ਹੈ ਕਿ ਉਹਦਾ ਜਨਮ ਜਿਹੜਾ ਉਹ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੋਇਆ ਤੇ ਫਸੀਲ ਤੋਂ ਹੋਏ ਹੁਕਮਨਾਮੇ ਤੋਂ ਉਹ ਭਗੌੜੀ ਹੋ ਗਈ ਹੈ। ਤੇ ਉਸ 2 ਦਸੰਬਰ ਨੂੰ ਅਸੀਂ ਜਿਹੜਾ ਹੈ ਇਹ ਦਿਨ ਜਿਹੜਾ ਦਫ਼ਤਰ ਦੇ ਉਦਘਾਟਨ ਲਈ ਇਸ ਕਰਕੇ ਰੱਖਿਆ ਕਿਉਂਕਿ ਇਹ ਇਤਿਹਾਸਕ ਦਿਨ ਹੈ।
ਦੇਖੋ, ਇਹਨਾਂ ਦੀ ਪੂਰੀ ਕੋਸ਼ਿਸ਼ ਹੈ ਕਾਗਜ਼ਾਂ ਨੂੰ ਖਰਾਬ ਕਰਨਾ, ਇਹ ਕਰਨੇ, ਪਰ ਅਸੀਂ ਮਗਰ ਡਟੇ ਹਾਂ। ਸਾਰੇ ਵਰਕਰਾਂ ਨੂੰ ਬੇਨਤੀ ਕਰਨਾ, ਡਟ ਕੇ ਲੜਨਾ ਆਪਾਂ ਲੜਾਈ ਤੇ ਜਿੱਤ ਕੇ ਆਉਣੇ।
ਮੁੱਖ ਮੰਤਰੀ ਸਾਹਿਬ ਜਾਪਾਨ ਗਏ ਜੀ, ਮੁੱਖ ਮੰਤਰੀ ਸਾਹਿਬ ਜਾਪਾਨ ਗਏ, ਕਹਿੰਦੇ ਇਨਵੈਸਟ ਪੰਜਾਬ ਦੇ ਲਈ ਇੱਥੇ ਇਨਵੈਸਟਰ ਨੂੰ ਕਰਨਾ।
ਪਹਿਲੀ ਗੱਲ ਹੈ, ਪਿਛਲੇ 4 ਸਾਲ ਤੱਕ ਕੋਈ ਇਨਵੈਸਟ ਪੰਜਾਬ ਹੋਇਆ ਨਹੀਂ। ਪਿਛਲੀ ਵਾਰ ਚੀਫ ਗੈਸਟ ਕਪਿਲ ਸ਼ਰਮਾ ਸੀ ਇਨਵੈਸਟ ਪੰਜਾਬ ਵਾਸਤੇ। ਦੂਜੀ ਗੱਲ ਮੈਂ ਬੇਨਤੀ ਕਰਨਾ ਚਾਹਣਾ ਹੱਥ ਜੋੜ ਕੇ ਮੁੱਖ ਮੰਤਰੀ ਜੀ ਨੂੰ, ਪਿਛਲੀ ਵਾਰ ਗਏ ਸੀ ਜਰਮਨੀ, ਫਰੈਂਕਫਰਟ, ਐਤਕੀਂ ਨਾ ਤੁਸੀਂ ਐਸਾ ਕੰਮ ਕਰ ਲਿਓ ਜਦੋਂ ਜਹਾਜ਼ ਤੋਂ ਲਾਹੁਣਾ ਪੈ ਜਾਏ ਤੁਹਾਨੂੰ। ਦੇਖੋ, ਇਹਨਾਂ ਦੀ ਪੂਰੀ ਕੋਸ਼ਿਸ਼ ਹੈ ਕਾਗਜ਼ਾਂ ਨੂੰ ਖਰਾਬ ਕਰਨਾ, ਇਹ ਕਰਨੇ, ਪਰ ਅਸੀਂ ਮਗਰ ਡਟੇ ਹਾਂ। ਸਾਰੇ ਵਰਕਰਾਂ ਨੂੰ ਬੇਨਤੀ ਕਰਨਾ, ਡਟ ਕੇ ਲੜਨਾ ਆਪਾਂ ਲੜਾਈ ਤੇ ਜਿੱਤ ਕੇ ਆਉਣੇ।
ਮੁੱਖ ਮੰਤਰੀ ਸਾਹਿਬ ਜਾਪਾਨ ਗਏ ਜੀ, ਮੁੱਖ ਮੰਤਰੀ ਸਾਹਿਬ ਜਾਪਾਨ ਗਏ, ਕਹਿੰਦੇ ਇਨਵੈਸਟ ਪੰਜਾਬ ਦੇ ਲਈ ਇੱਥੇ ਇਨਵੈਸਟਰ ਨੂੰ ਕਰਨਾ।
ਪਹਿਲੀ ਗੱਲ ਹੈ, ਪਿਛਲੇ 4 ਸਾਲ ਤੱਕ ਕੋਈ ਇਨਵੈਸਟ ਪੰਜਾਬ ਹੋਇਆ ਨਹੀਂ। ਪਿਛਲੀ ਵਾਰ ਚੀਫ ਗੈਸਟ ਕਪਿਲ ਸ਼ਰਮਾ ਸੀ ਇਨਵੈਸਟ ਪੰਜਾਬ ਵਾਸਤੇ। ਦੂਜੀ ਗੱਲ ਮੈਂ ਬੇਨਤੀ ਕਰਨਾ ਚਾਹਣਾ ਹੱਥ ਜੋੜ ਕੇ ਮੁੱਖ ਮੰਤਰੀ ਜੀ ਨੂੰ, ਪਿਛਲੀ ਵਾਰ ਗਏ ਸੀ ਜਰਮਨੀ, ਫਰੈਂਕਫਰਟ, ਐਤਕੀਂ ਨਾ ਤੁਸੀਂ ਐਸਾ ਕੰਮ ਕਰ ਲਿਓ ਜਦੋਂ ਜਹਾਜ਼